ਹਾਂ, ਇੱਥੇ ਹੀ ਫੜੀ ਰੱਖਾਂ ਬਸ। ਕਿੱਧਰ ਆਵਾਂ?
ਬੇਟਾ, ਉਹ ਲਾਈਵ, ਹਾਂ, ਜੇ ਫੋਨ ਆਵੇ ਕੱਟ ਦਿਆ ਕਰੀਂ।
ਠੀਕ ਹੈ, ਐਂ ਕਰੀ ਚੱਲਾਂ। ਚੱਲ ਠੀਕ। ਕਾਹਦੇ ਤੇ ਕੀਤਾ ਇਹ? ਉਹੀ ਬਾਤ ਹੈ, ਜਿਹੜੀ ਫੋਟੋ ਤੈਨੂੰ ਮੈਂ ਕਿਹਾ ਸੀ।
ਇੱਥੇ ਆਇਓ, ਆਪਣੇ ਸ਼ੰਕਰ ਦੀਆਂ ਚੇਅਰਾਂ ਅੱਗੇ ਲਿਆਇਓ। ਟੋਲੀ। ਇੱਥੇ, ਇੱਥੇ ਜੇ ਡਾਲੋ।
ਕੋਈ ਨਹੀਂ, ਕੋਈ ਨਹੀਂ।
Welcome. Pihu कहाँ है?
आ रही हूँ।
Thank you.
ਅਰੇ ਨਹੀਂ, ਤੁਸੀਂ ਇੰਨੇ ਸਤਿਕਾਰ ਔਰ ਇਤਨੇ ਮਾਣ ਨਾਲ ਬੁਲਾਇਆ।
Hello Pihu.
Say hello.
Welcome.
ਸਤਿ ਸ਼੍ਰੀ ਅਕਾਲ। ਤੁਸੀਂ ਕਿੰਨੀ ਕਿੰਨੀ ਕਰੀ ਜਾਂਦੇ ਹੋ, ਇਹ ਮੈਨੂੰ ਫੋਟੋ ਭੇਜੀ ਜਾਂਦੇ ਸੀ।
ਅਮਰਜੀਤ।
ਹਾਂਜੀ।
Welcome ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸੁਭਾਗਾ ਦਿਨ ਹੈ, ਜੋ ਕਿ ਸਾਡੇ ਨਗਰ ਵਿੱਚ, ਸਾਡੇ ਵਿਹੜੇ ਵਿੱਚ ਡਾਕਟਰ ਮੈਡਮ ਪ੍ਰਿਗਿਆ ਜੈਨ ਜੀ, SSP Faridkot ਪਹੁੰਚੇ ਹਨ। ਉਹਨਾਂ ਦਾ ਇੱਥੇ ਪਹੁੰਚਣ ਤੇ ਬਾਈ Ninder Ghugianvi ਜੀ, ਸਮੂਹ ਨਗਰ ਪੰਚਾਇਤ, ਸਮੂਹ ਨਗਰ ਵੱਲੋਂ ਜੀ ਆਇਆਂ, ਮੋਸਟ welcome, ਤਾੜੀਆਂ ਨਾਲ ਸਵਾਗਤ ਕਰੋ ਜੀ।
ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਜਦੋਂ ਵੀ ਸਾਡੇ ਜ਼ਿਲ੍ਹੇ ਦੇ ਵਿੱਚ ਕੋਈ ਵੀ SSP ਸਾਹਿਬ ਜਾਂ DC ਸਾਹਿਬ ਨਵੇਂ ਆਉਂਦੇ ਹਨ ਤੇ ਬਾਈ ਜੀ ਸਾਨੂੰ ਉਹਨਾਂ ਦੇ ਆਮ ਹੀ ਦਰਸ਼ਨ ਕਰਵਾਉਂਦੇ ਰਹਿੰਦੇ ਹਨ। ਡਾਕਟਰ ਮੈਡਮ ਪ੍ਰਗਿਆ ਜੈਨ ਜੀ ਦੀ ਗੱਲ ਕਰੀਏ ਤਾਂ ਇੱਕ ਲੜਕੀ ਹੋਣ ਦੇ ਨਾਤੇ ਬਹੁਤ ਹੀ ਬੁਲੰਦੀਆਂ ਛੂਹੀਆਂ ਹਨ। IPS ਕਰਕੇ ਆਪਣੇ ਮਾਪਿਆਂ ਦਾ, ਆਪਣੇ ਇਲਾਕੇ ਦਾ, ਆਪਣੇ ਦੇਸ਼ ਦਾ ਉਹਨਾਂ ਨੇ ਨਾਮ ਰੋਸ਼ਨ ਕੀਤਾ ਹੈ। ਜੋ ਧੀਆਂ ਨੂੰ ਬੋਝ ਸਮਝਦੇ ਹਨ, ਉਹਨਾਂ ਨੂੰ ਡਾਕਟਰ ਪ੍ਰਗਿਆ ਜੈਨ ਜੀ SSP ਸਾਹਿਬ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ। ਜੇਕਰ ਮੈਂ ਬਾਈ ਨਿੰਦਰ ਘੁਗਿਆਣਵੀ ਜੀ ਦੀ ਗੱਲ ਕਰਾਂ, ਜਿਨ੍ਹਾਂ ਨੇ ਛੋਟੀ ਉਮਰੇ 70 ਕਿਤਾਬਾਂ ਲਿਖੀਆਂ ਹਨ ਅਤੇ ਸਰਕਾਰੀ ਦਰਬਾਰੇ ਬਹੁਤ ਹੀ ਉੱਚੀਆਂ ਮਾਨਤਾ ਪ੍ਰਾਪਤ ਕੀਤੀ ਹੈ। ਇੱਕ 10ਵੀਂ ਫੇਲ ਹੋਣ ਦੇ ਨਾਤੇ, ਜੋ ਕਿ ਮੈਨੂੰ ਇਹ ਗੱਲ ਦੱਸਣੀ ਪੈਣੀ ਹੈ ਕਿਉਂਕਿ ਆਪਣੇ ਸਾਰੇ ਇਲਾਕਾ ਵਾਸੀ ਜਾਣਦੇ ਹਨ, ਕਿਉਂਕਿ ਅਸੀਂ ਕਲਾਸ ਫੈਲੋ ਰਹੇ ਹਾਂ, ਇਕੱਠੇ ਪੜ੍ਹਦੇ ਰਹੇ ਹਾਂ, ਤੇ ਜੋ ਕਿ 10ਵੀਂ ਫੇਲ ਸੀਗੇ, ਇੰਨੀ ਉੱਚੀ ਇਹਨਾਂ ਨੇ ਪਦਵੀ ਹਾਸਲ ਕੀਤੀ ਹੈ ਕਿ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਉੱਥੇ ਪੜ੍ਹਾਈ ਕਰਵਾ ਰਹੇ ਆ। ਇਹਨਾਂ ਦੇ ਨਾਮ ਤੇ ਵੀ ਤਾੜੀਆਂ ਜ਼ਰੂਰ ਮਾਰਨੀਆਂ ਬਣਦੀਆਂ। ਇਸ ਤੋਂ ਅਗਲੀ ਗੱਲ ਕਿ ਬਾਈ ਜੀ ਨਿੰਦਰ ਘੁਗਿਆਣਵੀ ਜੀ ਸਾਡੇ ਇਲਾਕੇ ਦੇ ਵਿੱਚ ਜਦੋਂ ਵੀ ਅਸੀਂ ਕਿਤੇ ਨਾਮ ਲੈਂਦੇ ਆ ਵੀ ਸਾਡਾ ਪਿੰਡ ਘੁਗਿਆਣਾ ਹੈ, ਸਾਡਾ ਸਿਰ ਉੱਚਾ ਹੁੰਦਾ ਹੈ, ਉਦੋਂ ਹੀ ਪੁੱਛਦੇ ਆ ਕਿ ਨਿੰਦਰ ਘੁਗਿਆਣਵੀ ਜੀ ਵਾਲਾ ਇਹ ਪਿੰਡ ਹੈ। ਸਾਡਾ ਬਹੁਤ ਹੀ ਮਾਣ ਇਲਾਕੇ ਦਾ, ਸਾਡੇ ਪਿੰਡ ਦਾ ਬਹੁਤ ਹੀ ਮਾਣ ਤੇ ਸਤਿਕਾਰ ਮਿਲਦਾ ਜੀ। ਦੂਜੀ ਗੱਲ ਇਹ ਮੈਡਮ ਜੀ, ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਆ ਕਿ ਬਾਈ ਨਿੰਦਰ ਘੁਗਿਆਣਵੀ ਜੀ ਕਦੇ ਵੀ ਆਪਣੀ ਵਾਰਡ ਦੇ ਵਿੱਚ ਵੋਟਾਂ ਨਹੀਂ ਪੈਣ ਦਿੰਦੇ, ਸਰਬਸੰਮਤੀ ਨਾਲ ਮੈਂਬਰ ਬਣਵਾ ਦਿੰਦੇ ਆ ਜੀ। ਕਦੇ ਵੀ ਜੋ ਕਿਸੇ ਵੀ ਪਾਰਟੀ ਦੇ ਨਾਲ ਸੰਬੰਧ ਨਹੀਂ, ਸਾਰਿਆਂ ਦੇ ਨਾਲ ਹੀ ਸੰਬੰਧ ਹੈ ਜੀ। ਸਾਰਿਆਂ ਨੂੰ ਇਕੱਠੇ ਬਿਠਾਉਂਦੇ ਇੱਕੇ ਜਗ੍ਹਾ, ਤੁਸੀਂ ਦੇਖ ਹੀ ਸਕਦੇ ਆ। ਅੱਜ ਕੋਈ ਥੋੜ੍ਹੇ ਜਿਹੇ ਇੱਕ ਦੋ ਪ੍ਰੋਗਰਾਮ ਹੋਣ ਦੇ ਕਰਕੇ ਇਕੱਠ ਥੋੜ੍ਹਾ ਜਿਹਾ ਘੱਟ ਹੋਇਆ ਜੀ। ਅਸੀਂ ਇਹਨੂੰ ਘੱਟ ਮਹਿਸੂਸ ਕਰਦੇ ਹਾਂ ਵੀ ਇਕੱਠ ਘੱਟ ਆ ਜੀ, ਕੋਈ ਠੰਡ ਕਰਕੇ ਜੀ। ਵੈਸੇ ਬਹੁਤ ਹੀ ਬਾਈ ਦਾ ਮਾਣ ਹੈ ਜੀ। ਇੱਕ ਵਾਰ ਫਿਰ ਮੈਡਮ ਪ੍ਰਗਿਆ ਜੈਨ ਜੀ ਐਸ ਸਾਹਿਬ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਬਾਈ ਨਿੰਦਰ ਘੁਗਿਆਣਵੀ ਜੀ ਦੇ ਪਰਿਵਾਰ ਵੱਲੋਂ ਉਹਨਾਂ ਦੇ ਸਤਿਕਾਰਯੋਗ ਪਿਤਾ ਸ੍ਰੀ ਰੋਸ਼ਨ ਲਾਲ ਜੀ ਦੀ ਯਾਦ ਵਿੱਚ ਡਾਕਟਰ ਮੈਡਮ ਪ੍ਰਗਿਆ ਜੈਨ SSP Faridkot ਜੀ ਨੂੰ ਪੁਰਸਕਾਰ ਭੇਟ ਕੀਤਾ ਜਾ ਰਿਹਾ ਜੀ, ਜੋ ਕਿ ਪਰਿਵਾਰ ਵੱਲੋਂ ਹਰ ਸਾਲ ਪੁਰਸਕਾਰ ਭੇਟ ਕਰਦੇ ਹਨ। ਹੁਣ ਬਾਈ ਨਿੰਦਰ ਘੁਗਿਆਣਵੀ ਜੀ ਡਾਕਟਰ ਮੈਡਮ ਪ੍ਰਗਿਆ ਜੈਨ ਜੀ ਨੂੰ ਜੀ ਆਇਆਂ ਕਹਿਣਗੇ ਜੀ।
ਮੇਰੀਆਂ ਤਾਰੀਫਾਂ ਜ਼ਿਆਦਾ ਕਰਦੀਆਂ ਤੂੰ।
ਸ਼ੁਕਰੀਆ ਅਮਰਜੀਤ ਜੀ। ਔਰ ਮੈਡਮ ਡਾਕਟਰ ਪ੍ਰਿਗਿਆ ਜੈਨ, IPS, SSP ਸਾਹਿਬ ਫਰੀਦਕੋਟ। ਪੁਲਿਸ ਪ੍ਰਸ਼ਾਸਨ ਦੇ ਵਿੱਚ ਜਿਹੜੇ ਨਵੇਂ ਇਹਨੀਂ ਦਿਨੀਂ ਆਫੀਸਰ ਪੰਜਾਬ 'ਚ ਕਾਰਜਸ਼ੀਲ ਹੈ ਵੱਖ-ਵੱਖ ਜ਼ਿਲ੍ਹਿਆਂ 'ਚ, ਡਾਕਟਰ ਪ੍ਰਿਗਿਆ ਜੈਨ ਦਾ ਨਾਮ ਉਹਨਾਂ 'ਚ ਸਿਰ ਕੱਢਵਾਂ ਹੈ। ਬੜੀ ਮਿਹਨਤ, ਲਿਆਕਤ, ਇਮਾਨਦਾਰੀ ਤੇ ਦਿਆਨਤਦਾਰੀ। ਫਾਜ਼ਿਲਕਾ ਵੀ SSP ਰਹੇ ਆ, ਫਿਰ ਬਾਬਾ ਫਰੀਦ ਜੀ ਦੀ ਧਰਤੀ ਤੇ ਆ ਗਏ। ਔਰ ਤੁਸੀਂ ਦੇਖ ਹੀ ਰਹੇ ਪਿਛਲੇ ਦਿਨਾਂ 'ਚ ਕਾਫੀ ਸਖਤੀ ਕੀਤੀ ਹੈ ਤੇ ਹੋਰ ਵੀ ਅਸੀਂ ਆਸ ਕਰਦੇ ਹਾਂ ਕਿ ਸਮਾਜ ਦੇ ਵਿੱਚ ਅਫੜਾ ਤਫੜੀ ਨੂੰ ਰੋਕਣ ਵਾਸਤੇ ਹੋਰ ਵਧੀਆ ਬਾਬਾ ਫਰੀਦ ਦੀ ਮਿਹਰ ਰਹੂਗੀ। ਇੱਥੇ ਜਿਹੜਾ ਵੀ ਬਾਬਾ ਫਰੀਦ ਦੀ ਧਰਤੀ ਤੇ ਸੇਵਾ ਕਰਕੇ ਗਿਆ, ਭਾਵੇਂ IAS ਸੀ, ਭਾਵੇਂ IPS ਸੀ ਜਾਂ ਹੋਰ ਸ਼ੋਬੇ 'ਚੋਂ ਸੀ, ਉਹਦੀ ਹਮੇਸ਼ਾ ਹੀ ਬਾਬਾ ਫਰੀਦ ਜੀ ਬੱਲੇ ਬੱਲੇ ਰੱਖਦੇ ਆ। ਤਾਂ ਮੈਡਮ ਜੀ, ਤੁਹਾਡਾ ਸਾਡੇ ਘਰ ਗਰੀਬ ਖਾਨੇ 'ਚ ਆਉਣ ਤੇ ਸਵਾਗਤ ਹੈ। ਔਰ ਇੱਥੇ ਮੈਂ ਸਮਝਦਾ ਕਿ ਇਹ ਧਰਤੀ ਕਾਰਨ ਹੁੰਦਾ, ਬੰਦੇ ਕਾਰਨ ਨਹੀਂ ਹੁੰਦਾ। ਕੋਈ DIG, SSP, ਲਿਖਾਰੀ, ਕਲਾਕਾਰ, ਜੱਜ ਸਾਹਿਬਾਨ, ਕੈਨੇਡਾ, ਅਮਰੀਕਾ, ਪ੍ਰਵਾਸੀ, ਪਤਾ ਨਹੀਂ ਰੋਜ਼ ਕਿੰਨੀਆਂ ਇੱਥੇ ਹਸਤੀਆਂ ਆਉਂਦੀਆਂ। ਤੇ ਇਹ ਇੰਨੇ ਕੁ ਬੰਦੇ, ਮੈਂ ਜ਼ਿਆਦਾ ਕੁਆਲਿਟੀ ਤੇ ਕੁਆਂਟਿਟੀ, ਮੈਂ ਕੁਆਂਟਿਟੀ ਨਾਲੋਂ, ਜਿਵੇਂ ਅਮਰਜੀਤ ਨੇ ਦੱਸਿਆ, ਕੁਆਲਿਟੀ, ਇੰਨੇ ਕੁ ਸੱਜਣ ਜਿਵੇਂ ਘਰ ਦੇ ਮੈਂਬਰ ਬੈਠੇ ਹੁੰਦੇ ਆ, 70-75 ਬੰਦਿਆਂ ਦੀ ਮੈਂ ਲਿਸਟ ਬਣਾਈ ਹੁੰਦੀ ਹੈ ਤੇ ਉਸ ਢੰਗ ਨਾਲ ਫਿਰ ਮੈਂ ਇਹ ਇਕੱਠੇ ਕਰਦੇ ਹਾਂ। ਜ਼ਿਆਦਾ ਲੋਕਾਂ ਨੂੰ ਗੱਲ ਪੁੱਜਦੀ ਕਰਨ ਵਾਸਤੇ ਥੋੜ੍ਹੇ ਲੋਕਾਂ ਦੀ ਲੋੜ ਹੁੰਦੀ ਹੈ। ਤਾਂ 70-75 ਬੰਦੇ ਹਰ ਵਾਰੀ ਅਸੀਂ ਹਰ ਫੰਕਸ਼ਨ। ਤਾਂ ਸਾਡੇ ਧੰਨ ਭਾਗ ਕਿ ਪਿਤਾ ਜੀ ਦਾ ਅਸੀਂ ਪੁਰਸਕਾਰ ਹਰ ਸਾਲ, ਪਿਛਲੀ ਵਾਰੀ ਰਾਜਪਾਲ ਸਿੰਘ ਸੰਧੂ ਸਾਹਿਬ SSP ਸੀ, ਉਹਨਾਂ ਨੂੰ ਦਿੱਤਾ ਸੀ। ਫਿਰ ਉਸ ਤੋਂ ਪਹਿਲਾਂ ਸ਼੍ਰੀ ਰਵੀ ਭਗਤ ਜੀ ਸਾਡੇ DC ਸੀ ਫਰੀਦਕੋਟ, ਉਹਨਾਂ ਨੂੰ ਦਿੱਤਾ ਸੀ। ਤੋ ਇਸ ਤਰ੍ਹਾਂ ਵਰੁਣ ਰੋਜਮ ਸਾਡੇ IAS, ਉਹਨਾਂ ਨੂੰ ਦਿੱਤਾ ਸੀ। ਤੋ ਵਿਕਰਮਜੀਤ ਦੁੱਗਲ ਸਾਡੇ, ਉਹ ਤਾਂ ਰਿਸ਼ਤੇਦਾਰ ਹੈ, ਨਾਨਕੇ ਕਹਿ ਸਕਦੇ ਉਹਨਾਂ ਦੇ, ਉਹਨਾਂ ਨੂੰ ਦਿੱਤਾ ਸੀ। ਤੇ ਤੁਹਾਨੂੰ ਵੀ ਅਸੀਂ ਇਸ ਮਾਣ ਨਾਲ ਨਿਵਾਜ ਰਹੇ ਹਾਂ। ਤੋ ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ। ਡਾਕਟਰ ਪ੍ਰਿਗਿਆ ਜੈਨ ਹੋਰਾਂ ਦਾ ਵਿਅਕਤੀਤਵ ਜਿਹੜਾ ਹੈ, ਖਾਸ ਕਰਕੇ ਉਹ ਬੜਾ ਹੀ ਪ੍ਰਭਾਵਸ਼ਾਲੀ ਹੈ। ਆਹ ਟਰੈਕਟਰ ਵਾਲੇ ਨੂੰ ਕਹਿ ਦੀਂ ਥੋੜ੍ਹਾ ਅੱਗੇ ਲੰਘ ਜੂ ਜਾਂ ਆਪਦਾ ਦੇਖ ਲਓ। ਆਓ ਤੇ ਇੱਧਰ ਆ ਜਾਓ, ਤੁਸੀਂ ਇੱਥੇ ਹੀ ਆ ਜਾਓ। ਜਿੱਥੇ ਜਿੱਥੇ ਵੀ ਇਹਨਾਂ ਨੇ ਟ੍ਰੇਨਿੰਗ ਕੀਤੀ ਸ਼ੁਰੂ 'ਚ, ਭਾਵੇਂ ਉਹ ਬਰਨਾਲਾ ਸੀ ਜਾਂ ਹੋਰ ਸ਼ਹਿਰ ਸੀ, ਵੱਖ-ਵੱਖ ਥਾਵਾਂ ਤੇ ਆਪਦੀ ਛਾਪ ਛੱਡੀ। ਇੱਕ ਤਾਂ ਸੁਭਾਅ ਦੇ ਵਿੱਚ ਇੰਨਾ ਆਪਣਾਪਨ ਹੈ, ਦੂਜਾ ਇੱਕ ਦਿਨ ਜਦੋਂ ਸ਼ੁਰੂ ਚ ਅਸੀਂ ਮਿਲੇ ਤੇ ਮੈਂ ਹਿੰਦੀ ਚ ਗੱਲ ਕਰਨ ਲੱਗ ਗਿਆ। ਮੈਨੂੰ ਕਹਿੰਦੇ, ਤੁਸੀਂ ਪੰਜਾਬੀ ਕਿਉਂ ਨਹੀਂ ਬੋਲਦੇ? ਇਹ ਐਂ ਲੱਗਦਾ ਵੀ ਜਿਵੇਂ ਹੁਣੇ ਪਿੰਡ ਚੋਂ ਆਏ ਹੋਣ। ਹਾਲਾਂਕਿ ਯੂਪੀ ਦੇ ਬਾਗਪਤ ਨਾਲ ਸੰਬੰਧਿਤ ਨੇ, ਪਰ ਇੱਕ ਅਫਸਰ ਵੱਲੋਂ ਉਸ ਸਟੇਟ 'ਚ ਜੇ ਕਾਨੂੰਨ ਹੁੰਦਾ ਕਿ ਪਹਿਲਾਂ ਉੱਥੋਂ ਦੀ ਭਾਸ਼ਾ ਪਾਸ ਕਰਨੀ ਪੈਂਦੀ ਹੈ, ਤੇ ਇਹਨਾਂ ਨੇ ਇੰਨੀ ਛੋਟੀ ਉਮਰ 'ਚ ਇੰਨੀ ਸੋਹਣੀ ਪੰਜਾਬੀ ਸਿੱਖੀ ਤੇ ਦਫ਼ਤਰ 'ਚ ਵੀ ਪੰਜਾਬੀ ਵਾਲਾ ਮਾਹੌਲ ਹੀ ਹੁੰਦਾ ਇਹਨਾਂ ਦੇ ਜਦੋਂ ਵੀ ਵੇਖੀਦਾ। ਤਾਂ ਸਾਰੇ ਪਤਵੰਤੇ ਸਾਡੇ ਬੈਠੇ ਨੇ, ਸਾਬਕਾ ਸਰਪੰਚ ਸਾਹਿਬ ਸਰਦਾਰ ਬਲਦੇਵ ਸਿੰਘ ਜੀ, ਸਾਬਕਾ ਸਰਪੰਚ ਬਲਵੰਤ ਸਿੰਘ ਜੀ, ਮੈਂਬਰ ਪੰਚਾਇਤ ਗਮਦੂਰ ਜੀ, ਬਾਬਾ ਟਿੱਕਾ ਜੀ ਬੈਠੇ ਹਨ ਔਰ ਡਾਕਟਰ ਅਮਰਜੀਤ ਅਰੋੜਾ ਸਾਡੇ ਕਜ਼ਨ ਨੇ, ਮੈਡੀਕਲ ਐਸੋਸੀਏਸ਼ਨ ਦੇ ਪ੍ਰਧਾਨ ਹੈ ਉੱਥੋਂ ਸਾਦਿਕ ਤੋਂ, ਕਾਫੀ ਸਖਤੀ ਰੱਖਦੇ ਆ ਉਹਨਾਂ ਦੇ ਉੱਤੇ ਇਹ। ਤੇ ਛਿੰਦਾ, ਸਿੰਦਰ ਛਿੰਦਾ ਜੀ ਸਾਦਿਕ ਤੋਂ, ਇਹ ਵਪਾਰ ਮੰਡਲ ਦੇ ਪ੍ਰਧਾਨ ਰਹੇ ਨੇ। ਸੁਖਵੀਰ ਮਰਾੜ ਜੀ ਬੈਠੇ ਹਨ, ਇਹ ਉੱਥੇ ਕਾਫੀ ਐਕਟਿਵ ਨੇ, ਨੰਬਰਦਾਰ ਨੇ ਮਰਾੜ ਪਿੰਡ ਤੋਂ। ਤੇ ਹੋਰ ਵੀ ਮੈਂਬਰ ਪੰਚਾਇਤ ਸਾਡੇ ਤੇ ਹੋਰ ਸਾਰੇ ਪਤਵੰਤੇ ਸੱਜਣ ਇੱਥੇ ਬੈਠੇ ਆ। ਅਸੀਂ ਜ਼ਿਆਦਾ ਸਮਾਂ ਤੁਹਾਡਾ ਲੈਣਾ ਨਹੀਂ ਹੈ ਕਿਉਂਕਿ ਅੱਜ ਤੁਹਾਡੀ ਮੀਟਿੰਗ ਵੀ ਹੈ ਇੱਕ ਜ਼ਰੂਰੀ। ਤੋ ਇਸ ਤੋਂ ਪਹਿਲਾਂ ਕਿ ਅਸੀਂ ਸਨਮਾਨ ਕਰੀਏ ਪਰਿਵਾਰ ਵੱਲੋਂ, ਤੁਸੀਂ ਅਨਾਉਂਸ ਕਰ ਲਓ। ਮੈਂ ਇਹਨਾਂ ਦਾ ਸਨਮਾਨ ਪੱਤਰ ਪੜ੍ਹ ਰਿਹਾ ਹਾਂ। ਨਗਰ ਨਿਵਾਸੀ ਘੁਗਿਆਣਾ, ਜ਼ਿਲ੍ਹਾ ਫਰੀਦਕੋਟ ਵੱਲੋਂ ਸਨਮਾਨ ਪੱਤਰ, ਸਵਰਗੀ ਸ਼੍ਰੀ ਰੋਸ਼ਨ ਲਾਲ ਹੌਸਲਾ ਅਫਜ਼ਾਈ ਪੁਰਸਕਾਰ 2025, ਪ੍ਰਤੀ ਸ਼੍ਰੀਮਤੀ ਡਾਕਟਰ ਪ੍ਰਗਿਆ ਜੈਨ, IPS, SSP Faridkot. Doctor Shrimati Pragya Jain 2017 batch ਦੇ IPS ਅਧਿਕਾਰੀ ਹਨ। ਇਸ ਤੋਂ ਪਹਿਲਾਂ ਆਪ ਫਾਜ਼ਿਲਕਾ ਜ਼ਿਲ੍ਹੇ ਦੇ SSP ਰਹਿ ਚੁੱਕੇ ਹਨ। ਬਾਬਾ ਫਰੀਦ ਜੀ ਦੀ ਨਗਰੀ ਫਰੀਦਕੋਟ ਵਿਖੇ ਆਪ ਜੀ ਵੱਲੋਂ ਅਣਥੱਕ ਮਿਹਨਤ ਨਾਲ ਨਿਭਾਈਆਂ ਜਾ ਰਹੀਆਂ ਸ਼ਾਨਦਾਰ ਸੇਵਾਵਾਂ ਬਦਲੇ ਆਪ ਜੀ ਨੂੰ ਅੱਜ 2/2/2025 ਨੂੰ ਨਿੰਦਰ ਘੁਗਿਆਣਵੀ ਵੱਲੋਂ ਆਪਣੇ ਪਿਤਾ ਸ਼੍ਰੀ ਰੋਸ਼ਨ ਲਾਲ ਯਾਦਗਾਰੀ ਹੌਸਲਾ ਅਫਜ਼ਾਈ ਪੁਰਸਕਾਰ ਭੇਟ ਕਰਕੇ ਪਰਿਵਾਰ ਤੇ ਨਗਰ ਨਿਵਾਸੀ ਖੁਸ਼ੀ ਤੇ ਮਾਣ ਮਹਿਸੂਸ ਕਰਦੇ ਹਨ। ਬੁਲਾ ਦਿਓ ਜਿਨ੍ਹਾਂ ਜਿਨ੍ਹਾਂ ਨੂੰ ਕਿਹਾ ਸੀ।
ਪੁਰਸਕਾਰ ਭੇਟ ਕਰਨ ਵਾਸਤੇ ਬਾਈ ਜੀ ਨਿੰਦਰ ਘੁਗਿਆਣਵੀ ਜੀ, ਮਾਤਾ ਜੀ, ਭੈਣ ਰਜਿੰਦਰ ਕੌਰ ਜੀ, ਹਾਂਡਾ ਸਾਹਿਬ, ਸੁਰਿੰਦਰ ਕੁਮਾਰ, ਦਿਆਲ ਚੰਦ, ਡਾਕਟਰ ਮੈਡਮ ਪ੍ਰਗਿਆ ਜੈਨ, SSP Faridkot ਨੂੰ ਪੁਰਸਕਾਰ ਭੇਟ ਕਰਨ ਵਾਸਤੇ ਆ ਗਏ। ਜੱਜ ਕੁਮਾਰ ਜੀ ਵੀ ਪਹੁੰਚ ਜਾਣ।
ਜਿਹਦਾ ਜਿਹਦਾ ਨਾਮ ਬੋਲਿਆ, ਆ ਜਾਓ ਜੀ, ਟਾਈਮ ਬਚਾਓ।
ਸਾਰਿਆਂ ਨੇ ਤਾੜੀਆਂ ਨਾਲ ਸਵਾਗਤ ਕਰਨਾ ਜੀ।
ਆ ਲਿਆਓ ਬੜਾ ਵੱਡਾ ਪੈਕਟ। ਫੜਾਓ, ਇੱਧਰ ਆਓ ਨਾ ਤੁਸੀਂ, ਉੱਧਰ ਆ ਜਾਓ।
ਤਾੜੀਆਂ ਜ਼ਰੂਰ ਜੀ।
ਤਾੜੀਆਂ ਮਾਰੋ।
ਇਹ ਸਾਹਮਣੇ ਵੇਖੀ।
ਇਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੀ ਕਮੇਟੀ ਬਾਦਲ ਸਿੰਘ, ਦਿਆਲ ਚੰਦ ਜੀ, ਸਿਕੰਦਰ ਸਿੰਘ, ਗੁਰਪ੍ਰੀਤ ਸਿੰਘ ਤੇ ਇਕਬਾਲ ਸਿੰਘ ਸਨਮਾਨਿਤ ਕਰਨਗੇ ਜੀ। ਬਾਈ ਜੀ।
ਤੇ ਗੁਰਦੁਆਰਾ ਕਮੇਟੀ ਵਾਲੇ ਸਾਰੇ, ਬਾਦਲ ਕਿੱਥੇ ਆ?
ਇੱਧਰ ਆ ਜਾਓ। ਬਾਈ ਤੁਸੀਂ ਤਾੜੀਆਂ ਨਾਲ ਸਵਾਗਤ। ਇਸ ਤੋਂ ਅੱਗੇ ਸਾਬਕਾ ਸਰਪੰਚ ਬਲਦੇਵ ਸਿੰਘ ਜੀ ਤੇ ਸਾਬਕਾ ਸਰਪੰਚ ਬਲਵੰਤ ਸਿੰਘ ਜੀ ਸਨਮਾਨਿਤ ਕਰਨਗੇ। ਟਿੱਕਾ ਜੀ, ਬਾਬਾ ਟਿੱਕਾ ਜੀ।
ਠੀਕ ਹੈ ਜੀ, ਉੱਧਰ ਹੋ ਜਾਓ ਨਾਲ।
ਪਾਲੀ ਸਾਹਿਬ। ਤਾੜੀਆਂ। ਲਵਪ੍ਰੀਤ ਸਿੰਘ ਮੈਂਬਰ ਪੰਚਾਇਤ ਤੇ ਕੇਵਲ ਸਿੰਘ ਜੀ।
ਆਓ ਵੀ ਆਓ ਜਲਦੀ।
ਮੈਡਮ ਜੀ, ਇਹ ਛੋਟੀ ਉਮਰ ਦਾ ਮੁੰਡਾ ਹੈ, ਬਾਈ ਜੀ ਨੇ ਇਹਨਾਂ ਨੂੰ ਮੈਂਬਰ ਪੰਚਾਇਤ ਬਣਾਇਆ ਜੀ ਸਰਬਸੰਮਤੀ ਨਾਲ ਜੀ।
ਆਓ ਕੇਵਲ ਫੜੋ।
ਤਾੜੀਆਂ। ਮਨੀਸ਼ ਕੁਮਾਰ ਤੇ ਮਾਨਵੀ।
ਆਓ। ਅੱਗੇ ਸੁਖਬੀਰ ਮਰਾੜ ਜੀ ਤੇ ਅਰੋੜਾ ਜੀ ਤੇ ਛਿੰਦਾ ਜੀ। ਉਹ ਮਨੀਸ਼ ਜੀ।
ਆਜੋ, ਆਜੋ।
ਇਹ ਪੀਹੂ ਨੂੰ ਕਰਨਾ ਸਨਮਾਨ। ਲਓ ਦਿਓ ਮਨੀਸ਼।
ਤਾੜੀਆਂ ਹੋਵੇ ਬੱਚਿਆਂ ਵਾਸਤੇ।
ਸੁਖਬੀਰ ਮਰਾੜ, ਅਰੋੜਾ ਜੀ।
ਸੁਖਬੀਰ ਮਰਾੜ, ਅਰੋੜਾ ਜੀ ਤੇ ਛਿੰਦਾ ਜੀ।
ਮੈਡਮ ਜੀ, ਫੁਲਕਾਰੀਆਂ, ਪੰਜਾਬ ਦਾ ਸੱਭਿਆਚਾਰ ਤੁਹਾਨੂੰ ਹੈ ਅੱਜ ਭੇਟ ਕਰ ਰਹੇ ਸਾਰੇ।
ਤਾੜੀਆਂ ਨਾਲ ਬਈ ਜੀ। ਇਸ ਤੋਂ ਬਾਅਦ ਮੈਡਮ ਜੀ ਦੀ ਆਗਿਆ ਹੋਵੇ ਤੇ ਅਸੀਂ ਦੋ ਸ਼ਬਦ ਉਹਨਾਂ ਦੇ ਸੁਣਨੇ ਚਾਹਾਂਗੇ। ਉਹਨਾਂ ਦੀ ਤਰੱਕੀ ਬਾਰੇ, ਬੁਲੰਦੀਆਂ ਬਾਰੇ ਦੋ ਸ਼ਬਦ ਸਾਰੇ ਨਗਰ ਨਿਵਾਸੀ ਸੁਣਨਾ ਚਾਹੁੰਦੇ ਆ ਜੀ।
ਘੁਗਿਆਣਾ ਪਿੰਡ ਦੇ ਸਾਰੇ ਨਿਵਾਸੀ, ਨਿੰਦਰ ਭਾਈ, ਮਾਤਾ ਜੀ, ਅੱਜ ਸੰਡੇ ਨੂੰ ਸਪੈਸ਼ਲੀ ਮੈਂ ਇੱਥੇ ਇਸ ਲਈ ਆਈ ਹਾਂ ਕਿਉਂਕਿ ਇੰਨੇ ਮਾਣ ਔਰ ਸਤਿਕਾਰ ਨਾਲ ਨਿੰਦਰ ਭਾਈ ਨੇ ਮੈਨੂੰ ਇਨਵਾਈਟ ਕੀਤਾ ਸੀ। ਸੋ ਮੈਂ ਫਿਰ ਆਈ ਥਾਟ ਕਿ ਨਹੀਂ, I should go. ਔਰ ਰਸਤੇ 'ਚ ਜਦੋਂ ਆਪਾਂ ਇੱਥੇ ਆ ਰਹੇ ਸੀ, ਸੋ my daughter, she was asking me ਕਿ ਮਮਾ, ਕਿਸ ਚੀਜ਼ ਦਾ ਅਵਾਰਡ ਮਿਲਦਾ ਪਿਆ ਤੁਹਾਨੂੰ? ਮੈਂ ਕਿਹਾ, ਬੇਟਾ, ਮੈਨੂੰ ਵੀ ਨਹੀਂ ਪਤਾ ਕਿਸ ਚੀਜ਼ ਦਾ ਅਵਾਰਡ ਹੈ। ਇਹ ਜਿਹੜਾ ਇੱਕ ਸਨੇਹ ਅਸੀਂ ਕਹਿੰਦੇ ਹਾਂ ਹਿੰਦੀ 'ਚ, ਜਿੰਨਾ ਇੱਕ ਪਿਆਰ ਔਰ ਜਿੰਨਾ ਸਤਿਕਾਰ, ਇਹ ਸਭ ਤੋਂ ਵੱਡਾ ਰਿਵਾਰਡ ਹੈ। ਔਰ ਜਿੰਨਾ ਇੱਕ ਫਰੀਦਕੋਟ ਨੇ ਜਿਤਨਾ ਮਾਣ ਮੈਨੂੰ ਬਖਸ਼ਿਆ, ਜਿੰਨਾ ਅਸੀਂ ਇੱਥੇ ਕੰਮ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ, ਤੇ ਉਹਦਾ ਇੱਕ ਰਿਸਪੌਂਸ ਔਰ ਇੱਕ ਪੋਜ਼ਿਟਿਵ ਰਿਸਪੌਂਸ ਜਦੋਂ ਪੁਲਿਸ ਨੂੰ ਮਿਲਦਾ, ਸਾਨੂੰ ਜਿਹੜੀ ਹੱਲਾਸ਼ੇਰੀ ਤੁਹਾਡੇ ਵੱਲੋਂ ਮਿਲਦੀ ਹੈ, ਉਹਦੇ ਨਾਲੋਂ ਸਾਡਾ ਜਿਹੜਾ ਇੱਕ ਹੌਸਲਾ ਹੈ ਉਹ ਹੋਰ ਦੁੱਗਣਾ ਹੋ ਜਾਂਦਾ ਹੈ। ਔਰ ਮੈਨੂੰ ਇਸ ਗੱਲ ਦਾ ਬਹੁਤ ਮਾਣ ਹੈ ਕਿ ਪੂਰੀ ਫਰੀਦਕੋਟ ਪੁਲਿਸ, ਮੇਰੀ ਸਾਰੀ ਟੀਮ, ਸਾਰੇ ਸਾਡੇ ਗਜ਼ਟਿਡ ਆਫੀਸਰਸ, ਸਾਡੇ ਸਾਰੇ SHOs, ਹੁਣ ਇਸ ਗੱਲ ਦਾ ਬਹੁਤ ਮਾਣ ਉਹਨਾਂ ਨੂੰ ਮਹਿਸੂਸ ਹੁੰਦਾ ਕਿ ਅਸੀਂ ਫਰੀਦਕੋਟ ਪੁਲਿਸ ਟੀਮ ਦਾ ਇੱਕ ਹਿੱਸਾ ਹਾਂ। ਔਰ ਉਹ 'ਚ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਉਹਨਾਂ ਨੂੰ ਸਪੋਰਟ ਕਰਦੇ ਹੋ, ਤੁਸੀਂ ਸਾਨੂੰ ਸਪੋਰਟ ਕਰਦੇ ਹੋ, ਸਾਡੇ ਤੱਕ ਤੁਸੀਂ ਜਿਹੜੀ ਇਨਫੋਰਮੇਸ਼ਨ ਹੈ ਉਹ ਤੁਸੀਂ ਲੈ ਕੇ ਆਉਂਦੇ ਹੋ ਤਾਂ ਕਿ ਅਸੀਂ ਕੁਝ ਪਿੰਡ ਵਾਸਤੇ, ਅਸੀਂ ਫਰੀਦਕੋਟ ਵਾਸਤੇ ਕੁਝ ਅਸੀਂ ਚੰਗਾ ਕਰ ਪਾਈਏ। ਇੱਥੇ ਬੱਚੀਆਂ ਬੈਠੀਆਂ ਹੈਗੀਆਂ, ਤਾਂ ਮੈਂ ਬੇਸਿਕਲੀ ਪੀਹੂ ਨੂੰ, she is my daughter, ਤਾਂ ਮੈਂ ਇਹਨੂੰ ਇੱਥੇ ਇਸ ਲਈ ਵੀ ਲੈ ਕੇ ਆਈ ਕਿ ਮੈਂ ਉਹਨੂੰ ਦਿਖਾਣਾ ਚਾਹੁੰਦੀ ਸੀ ਕਿ ਪਿੰਡ ਕਿੱਦਾਂ ਦੇ ਹੁੰਦੇ ਹੈ ਔਰ ਸਾਡੀ ਜਿਹੜੀ ਕਲਚਰ ਹੈ ਉਹ ਕਿਵੇਂ ਦੀ ਕਲਚਰ ਹੁੰਦੀ ਹੈ। ਸੋ ਰਸਤੇ 'ਚ ਜਦੋਂ ਅਸੀਂ ਆ ਰਹੇ ਸੀ, so she was asking me a lot of questions, ਛੋਟੀ ਛੋਟੀ ਚੀਜ਼ਾਂ ਉਹ ਦੇਖ ਕੇ, ਜਿਹੜੇ ਦਿੱਲੀ ਵਾਲੇ ਬੱਚੇ ਹੁੰਦੇ ਆ ਉਹਨਾਂ ਨੂੰ ਇਹ ਐਟਮੋਸਫੇਅਰ ਬਹੁਤਾ ਮਿਲਦਾ ਨਹੀਂ ਹੈ। ਸੋ ਇਹ ਮੈਂ ਤੁਹਾਨੂੰ ਵੀ ਮੈਂ ਇਹੀ ਚੀਜ਼ ਸੁਜੈਸਟ ਕਰਾਂਗੀ ਕਿ ਜਿਹੜੀ ਆਪਣੀ ਕਲਚਰ ਹੈ, ਜਿਹੜਾ ਆਪਣਾ ਸੱਭਿਆਚਾਰ ਹੈ, ਉਹ ਆਪਣੇ ਬੱਚਿਆਂ ਨੂੰ ਜ਼ਰੂਰ ਸਿਖਾਓ, ਕਿਉਂਕਿ ਅੱਗੇ ਜਦੋਂ ਉਹ ਬੜੇ ਹੋ ਜਾਣਗੇ, 30, 35, 40 ਸਾਲ, ਹੋ ਸਕਦਾ ਹੈ ਕੋਈ US 'ਚ ਜਾ ਕੇ ਸੈਟਲ ਹੋਏ, ਕੋਈ ਆਸਟ੍ਰੇਲੀਆ, ਕੋਈ ਕੈਨੇਡਾ। ਕੋਸ਼ਿਸ਼ ਇਹੀ ਕਰੀਏ ਕਿ ਆਪਾਂ ਇੱਥੇ ਹੀ ਸੈਟਲ ਹੋਈਏ, ਬਟ ਅਗਰ ਉਹਨਾਂ ਨੂੰ ਉੱਥੇ ਜਾਣਾ ਪੈਂਦਾ ਹੈ ਤੇ ਉਹਨਾਂ ਨੂੰ ਇਹ ਗੱਲ ਜ਼ਰੂਰ ਯਾਦ ਰਹੇ ਕਿ ਅਸੀਂ ਕਿੱਥੋਂ ਆਏ ਨੇ। ਉਹ ਚੀਜ਼ ਜਦੋਂ ਸਾਨੂੰ ਯਾਦ ਰਹਿੰਦੀ ਹੈ ਤਾਂ ਭਾਵੇਂ ਉਹ ਜੋ ਵੀ ਕੰਮ ਕਰਨਗੇ, ਕਿਤੇ ਵੀ ਕਰਨਗੇ, ਉਹਨਾਂ ਦੇ ਮਨ 'ਚ ਜਿਹੜਾ ਇੱਕ, ਜਿਹਨੂੰ ਕਹਿੰਦੇ ਇੱਕ ਇਮੋਸ਼ਨਲ ਇੰਟੈਲੀਜੈਂਸ ਹੁੰਦੀ ਹੈ ਇੱਕ ਵਰਡ, ਕਿ ਸਾਹਮਣੇ ਵਾਲਾ ਬੰਦਾ ਤੁਹਾਡੇ ਕੋਲ ਆਇਆ ਹੈ, ਉਹ ਤੁਹਾਡੇ ਤੋਂ ਕੀ ਐਕਸਪੈਕਟ ਕਰਦਾ ਹੈ ਔਰ ਅਗਰ ਤੁਸੀਂ ਉਹਦੀ ਥਾਂ ਤੇ ਹੁੰਦੇ ਤਾਂ ਕੀ ਹੁੰਦਾ। ਜਿਸ ਦਿਨ ਅਸੀਂ ਇਹ ਸੋਚ ਲੈਂਦੇ ਹਾਂ ਤਾਂ ਫਿਰ ਸਾਡੀ ਵਰਕਿੰਗ ਜੋ ਹੈ ਕਿਸੇ ਵੀ ਪ੍ਰੋਫੈਸ਼ਨ 'ਚ ਉਹ ਇੱਕ ਅਲੱਗ ਲੈਵਲ ਤੇ ਚਲੀ ਜਾਂਦੀ ਹੈ। ਤਾਂ ਅਸੀਂ ਇੱਥੇ ਜਿਹੜੀ ਪੁਲਿਸਿੰਗ ਤੋਂ ਚਲੋ ਇੱਕ ਸਾਡਾ ਪ੍ਰੋਫੈਸ਼ਨ ਹੈ, ਬਟ ਜਿਹੜੇ ਅਸੀਂ ਇੱਥੇ ਰਿਸ਼ਤੇ ਬਣਾ ਕੇ ਜਾਂਦੇ ਹਾਂ, ਸਾਡੀ ਤੇ ਪੋਸਟਿੰਗਸ IPS ਅਫਸਰਾਂ ਦੀ ਵੱਖ-ਵੱਖ ਥਾਵਾਂ ਤੇ ਹੁੰਦੀ ਹੈ, ਬਟ ਜਿਹੜੇ ਹੁਣ ਅੱਜ ਅਸੀਂ ਇੱਥੇ ਰਿਸ਼ਤੇ ਬਣਾ ਕੇ ਜਾ ਰਹੇ ਹਾਂ, ਉਹ ਅਸੀਂ ਅਗਲੇ 30 ਸਾਲਾਂ ਤੱਕ ਸਾਡੇ ਨਾਲ ਚੱਲਦੇ ਨੇ ਔਰ ਇਹੀ ਸਾਡੀ ਕਮਾਈ ਹੁੰਦੀ ਹੈ, ਕਿਉਂਕਿ ਸਾਡੇ ਪਿੰਡ ਤੋਂ ਪਿੱਛੇ ਰਹਿ ਜਾਂਦੇ ਆ, ਸਾਡੇ ਪਰਿਵਾਰ ਪਿੱਛੇ ਰਹਿ ਜਾਂਦੇ ਆ, ਅਸੀਂ ਆ ਨਹੀਂ ਸਕਦੇ, ਜਾ ਨਹੀਂ ਸਕਦੇ, ਤਾਂ ਇੱਥੋਂ ਹੀ ਅਸੀਂ ਸਾਰਾ ਉਹ ਸਨੇਹ ਔਰ ਪਿਆਰ ਇਕੱਠਾ ਕਰਦੇ ਨੇ। ਇੱਕ ਜਿੱਦਾਂ ਨਿੰਦਰ ਭਾਈ ਨੇ ਕਿਹਾ, I would like to specially compliment him ਕਿ ਕੈਸੇ, ਕਿੱਦਾਂ ਇੱਕ ਬਿਲਕੁਲ ਜ਼ਮੀਨੀ ਲੈਵਲ ਤੋਂ ਇੱਕ ਬੰਦਾ ਪਿੰਡ 'ਚ ਰਹਿ ਕੇ, ਪਿੰਡ 'ਚ ਪੜ੍ਹ ਕੇ, ਅੱਗੇ ਲਾਈਫ 'ਚ ਸੈਟਬੈਕਸ ਵੀ ਬਹੁਤ ਆਏ ਔਰ ਕਿੱਦਾਂ he has made a mark for himself, ਯਾਨੀ ਆਪਣਾ ਵੀ ਨਾਮ ਇਹਨਾਂ ਨੇ ਇੱਕ ਬਣਾਇਆ, ਆਪਣੇ ਪਿੰਡ ਨੂੰ ਇਹਨਾਂ ਨੇ ਇੰਨਾ ਸਨਮਾਨ ਦਵਾਇਆ, ਪੰਜਾਬ ਨੂੰ ਇਹਨਾਂ ਨੇ ਇੰਨਾ ਸਨਮਾਨ ਦਵਾਇਆ ਵੱਡੇ ਵੱਡੇ ਲੈਵਲ ਤੇ। ਤਾਂ ਇਹ 'ਚੋਂ ਸਾਨੂੰ ਇਹੀ ਗੱਲ ਸਿੱਖਣੀ ਚਾਹੀਦੀ ਹੈ, ਬੱਚਿਆਂ ਨੂੰ ਸਪੈਸ਼ਲੀ ਮੈਂ ਕਹਾਂਗੀ ਕਿ ਸੁਪਨੇ ਦੇਖੋ, nothing is impossible, you should dream. ਔਰ ਸੁਪਨੇ ਦੇਖ ਕੇ ਫਿਰ ਸਿਰਫ ਉਤਨਾ ਕਾਫੀ ਨਹੀਂ ਹੈ, ਉਸ ਤੋਂ ਬਾਅਦ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਮਿਹਨਤ ਔਰ ਕਿਸ ਡਾਇਰੈਕਸ਼ਨ 'ਚ ਮਿਹਨਤ ਕਰਨੀ ਹੁੰਦੀ ਹੈ। So he is a fine example ਕਿ ਕਿੱਦਾਂ ਅਸੀਂ ਜਦੋਂ ਅਣਥੱਕ ਮਿਹਨਤ ਕਰਦੇ ਹਾਂ, ਕੋਈ ਵੀ ਕੰਮ ਕਰੋ, ਉਹ 'ਚ ਮਿਹਨਤ ਨਾਲ, ਇਮਾਨਦਾਰੀ ਤੇ ਨੇਕ ਨੀਅਤ ਨਾਲ ਅਗਰ ਅਸੀਂ ਕਰਾਂਗੇ ਤੇ ਅਸੀਂ ਕਿਤੇ ਵੀ ਪਹੁੰਚ ਸਕਦੇ ਨੇ। Nothing is impossible. ਮੈਂ ਇੱਕ IPS ਅਫਸਰ ਬਣ ਕੇ ਬੈਠੀ ਹਾਂ ਤੁਹਾਡੇ ਸਾਹਮਣੇ, ਤਾਂ ਫਿਰ ਇਹਦੇ ਪਿੱਛੇ ਵੀ ਸਿਰਫ ਦੋ ਤਿੰਨ ਹੀ ਚੀਜ਼ਾਂ ਸੀਗੀਆਂ ਕਿ ਇੱਕ तो नेक नीयत के साथ ਔਰ ਇੱਕ ਬਹੁਤ ਇੱਕ ਸਹੀ ਡਾਇਰੈਕਸ਼ਨ 'ਚ ਜਦੋਂ ਅਸੀਂ ਮਿਹਨਤ ਕਰਦੇ ਹਾਂ ਤੇ we reach at some place. ਉਹੀ ਕੋਸ਼ਿਸ਼ ਅਸੀਂ ਕਰਦੇ ਹਾਂ ਕਿ ਡੇ ਟੂ ਡੇ ਆਪਣੀ ਇੱਕ ਵਰਕਿੰਗ 'ਚ ਵੀ ਅਸੀਂ ਲੈ ਕੇ ਆਈਏ ਔਰ ਡੇਲੀ ਪਰਮਾਤਮਾ ਦਾ ਅਸੀਂ ਉਹਨਾਂ ਦੀ ਅਰਦਾਸ ਕਰਦੇ ਨੇ ਕਿ ਸਾਨੂੰ ਸਹੀ ਰਾਹ ਉਹ ਦਿਖਾਏ। ਔਰ ਇੱਥੇ ਸਾਨੂੰ ਇੰਨਾ ਮਾਣ ਬਖਸ਼ਣ ਵਾਸਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਰਿਆਂ ਦਾ। ਐਂਡ ਮੇਰੇ ਵੱਲੋਂ ਅਗਰ ਕੁਝ ਵੀ ਮੈਂ ਕਰ ਪਾਵਾਂ ਪਿੰਡ ਵਾਸਤੇ ਜਾਂ ਇੱਥੇ ਤੁਹਾਡੇ ਸਾਰਿਆਂ ਵਾਸਤੇ, ਤਾਂ ਤੁਸੀਂ ਕਾਈਂਡਲੀ ਮੇਰੇ ਕੋਲ ਜ਼ਰੂਰ ਆਓ। Thank you.
ਬਹੁਤ ਸੋਹਣੇ ਸ਼ਬਦਾਂ 'ਚ ਡਾਕਟਰ ਪ੍ਰਗਿਆ ਜੈਨ ਜੀ, ਤੁਸੀਂ ਆਪਣੇ ਵਿਚਾਰ ਵਿਅਕਤ ਕੀਤੇ ਆ, ਤੋ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਨਗਰ ਨਿਵਾਸੀਆਂ ਦਾ, ਸਾਬਕਾ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਬਾਬਾ ਟਿੱਕਾ ਜੀ, ਗੁਰਤੇਜ ਬਾਈ ਜੀ, ਚੀਨਾ ਜੀ, ਹਰਫੂਲ ਜੀ, ਸਾਡੇ ਮਾਸਟਰ ਟੇਕ ਸਿੰਘ ਜੀ, ਔਰ ਬਹੁਤ ਸਤਿਕਾਰ ਨਾਲ ਸਾਰੇ ਆਏ ਹੈ। ਅਰੋੜਾ ਸਾਹਿਬ ਸਾਦਿਕ ਤੋਂ, ਛਿੰਦਾ ਜੀ, ਸੁਖਬੀਰ ਜੀ, ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਸਟੇਟ ਸੈਕਟਰੀ ਸਾਹਿਬ ਹੁਣ ਹੌਲੀ ਹੌਲੀ ਹਾਲੀ ਨਿਕਲ ਰਹੇ ਹੈ, ਇਹ ਵੀ ਬਹੁਤ, ਕੁਲਦੀਪ ਜੀ ਫਰੀਦਕੋਟ ਤੋਂ ਆਏ ਹੈ, ਇਹ ਵੀ ਬਹੁਤ ਵਧੀਆ ਤੁਸੀਂ ਆਪਣਾ ਕਰ ਰਹੇ ਹੋ। ਤੋ ਮੈਡਮ ਜੀ ਨੂੰ ਚਾਹ ਦੀ ਥਾਂ ਰੋਟੀ ਖਵਾਵਾਂਗੇ, ਹੁਣ ਨਹੀਂ ਚਾਹ ਪਿਆਉਣੀ ਆਪਾਂ ਬੇਟੇ, ਰੋਟੀ ਖਵਾਵਾਂਗੇ, ਰੋਟੀ ਖਵਾਵਾਂਗੇ। ਤੋ ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਆਉਣ ਦਾ, ਬਹੁਤ ਮਿਹਰਬਾਨੀ, ਸ਼ੁਕਰੀਆ, ਸਤਿ ਸ੍ਰੀ ਅਕਾਲ।
ਆ ਜਾ ਬੀਬੀ। ਹਾਂ, ਤੇ ਉੱਥੇ ਅੰਦਰ ਫੋਟੋ ਕਰ ਲਓ ਰਾਈਟਰ ਹੋਮ ਦੀ। ਇਹ ਬੰਦ ਕਰ ਦੇ। ਇਹ ਬੰਦ ਰੱਖ।